ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਇਹ ਵੀਡੀਓ ਬਹੁਤ ਕੁਝ ਬਿਆਨ ਕਰ ਜਾਂਦੀ ਹੈ। ਦੇਖੋ, ਇੱਕ ਲੜਕੀ ਕਿਸੇ ਤੇ ਵੀ ਭਰੋਸਾ ਨਹੀਂ ਕਰਦੀ ਐਡੀ ਛੇਤੀ, ਤੇ ਦੇਖੋ ਉਹਨੂੰ ਭਰਾ ਤੇ ਕਿੱਡਾ ਭਰੋਸਾ ਹੁੰਦਾ ਹੈ। ਆਹ ਕੁੜੀ ਟਿਊਸ਼ਨ ਤੋਂ ਸ਼ਾਮ ਨੂੰ ਘਰਾਂ ਨੂੰ ਵਾਪਸ ਆ ਰਹੀ ਸੀ ਤੇ ਇਹਨੇ ਆਪਣੇ ਘਰੇ ਫੋਨ ਲਾਇਆ ਵੀ ਮੈਨੂੰ ਲੈ ਕੇ ਜਾਓ। ਤੇ ਜਦੋਂ ਇਹ ਆਉਂਦੀ ਪਈ, ਹੁਣ ਵੇਖਦੀ ਹੈ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੇਗਾ। ਹੁਣ ਦੇਖੋ, ਅੱਜ ਕੱਲ੍ਹ ਮਾਹੌਲ ਬਹੁਤ ਮਾੜਾ, ਸਮਾਂ ਮਾੜਾ, ਇਸ ਕਰਕੇ ਕਿਸੇ ਰਾਹਗੀਰ ਤੋਂ ਵੀ ਲਿਫਟ ਨਾ ਲਿਆ ਕਰੋ। ਆਹ ਬੰਦੇ ਨੇ ਕਿਹਾ ਵੀ ਪੁੱਤ, ਤੈਨੂੰ ਮੈਂ ਛੱਡ ਦਿੰਨਾ, ਤੂੰ ਮੇਰੀਆਂ ਧੀਆਂ ਵਰਗੀ ਆ। ਪਰ ਇਹਨੇ ਦੇਖੋ ਵਿਸ਼ਵਾਸ ਨਹੀਂ ਕੀਤਾ, ਕਹਿੰਦੀ ਨਹੀਂ, ਮੇਰੇ ਘਰ ਦੇ ਆ ਰਹੇ ਨੇ, ਮੇਰਾ ਭਰਾ ਆ ਰਿਹਾ, ਤੁਸੀਂ ਜਾਓ, ਮੈਂ ਆਪਣੇ ਆਪ ਨੂੰ ਸੰਭਾਲ ਲਵਾਂਗੀ। ਇਹ ਹੁੰਦੀ ਗੱਲਬਾਤ। ਤੇ ਜੇ ਇਹ ਹੁਣ ਇਸ ਜਗ੍ਹਾ ਤੇ ਟੈਨਸ਼ਨ ਲੈ ਜਾਂਦੀ ਜਾਂ ਕਿਸੇ ਨੂੰ ਕਿਸੇ ਦਾ ਹੁਲੀਆ ਦੇਖ ਕੇ ਵਿਸ਼ਵਾਸ ਕਰ ਲੈਂਦੀ, ਪਰ ਅੱਜ ਕੱਲ੍ਹ ਸਮਾਂ ਦੇਖੋ ਇਹੋ ਜਿਹਾ ਕੁਝ ਹੋ ਜਾਂਦਾ ਵੀ ਜਿਹੜਾ ਨਹੀਂ ਸੋਚਿਆ ਹੁੰਦਾ ਹੁਲੀਆ ਵਿਖਾ ਕੇ ਹੀ। ਤੇ ਆਹ ਦੇਖੋ, ਆਹ ਲੜਕੀ ਦਾ ਭਰਾ ਆਇਆ ਜਦੋਂ ਤੇ ਇਹਦੇ ਨਾਲ ਬੈਠ ਕੇ ਆਪਣੇ ਆਪ ਨੂੰ ਸੇਫ ਮੰਨ ਕੇ ਚਲੀ ਗਈ। ਤੇ ਜਦੋਂ ਇਹ ਘਰੇ ਗਏ, ਇਹਦੀ ਮਾਂ ਨੇ ਕਿਹਾ ਵੀ ਤੂੰ ਇੰਨਾ ਟਾਈਮ, ਤੇ ਉਹਨੇ ਕਿਹਾ ਆਹ ਵੀਰ ਲੇਟ ਹੋ ਗਿਆ ਸੀ ਤਾਂ। ਤੇ ਉਹਨੇ ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਰਾਹ ਵਿੱਚ ਬੰਦਾ ਮਿਲਿਆ, ਮੈਨੂੰ ਕਹਿੰਦਾ ਛੱਡ ਦਿੰਨਾ, ਤੇ ਮੈਂ ਕਿਹਾ ਨਹੀਂ, ਅਸੀਂ ਆਪੇ ਚਲੇ ਜਾਂਗੇ। ਮਾਂ ਨੇ ਕਿਹਾ ਸ਼ਾਬਾਸ਼ ਪੁੱਤ, ਇਸੇ ਤਰ੍ਹਾਂ ਕਿਸੇ ਅਣਜਾਣ ਵਿਅਕਤੀ ਤੇ ਕਦੇ ਭਰੋਸਾ ਨਹੀਂ ਕਰੀਦਾ, ਭੈਣ ਭਰਾ ਹੀ ਕੰਮ ਆਉਂਦੇ ਨੇ। ਉਹਨਾਂ
ਵਾਸਤੇ ਵੀਡੀਓ ਤੋਂ ਸਿੱਖਿਆ ਲਓ। ਵੀਡੀਓ ਵਧੀਆ ਲੱਗੀ, ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।